ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰ ਰਹੇ ਹਾਂ ਸਰਦਾਰ ਤੇਜਾ ਸਿੰਘ ਜੀ ਸਮੁੰਦਰੀ। ਜਦੋਂ ਵੀ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਸਾਹਮਣੇ ਆਪਾਂ ਜਿਹੜਾ ਇੱਕ ਹਾਲ ਵੇਖਦੇ ਹਾਂ ਜੋ ਕਿ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ 'ਤੇ ਬਣਿਆ ਹੋਇਆ ਹੈ। ਅੱਜ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਜੈਸੇ ਕਿ ਡਾਕਟਰ ਇਕਬਾਲ ਸਿੰਘ ਲਿਖਦੇ ਨੇ, हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਜਿਹੜੇ ਐਸੇ ਕੌਮ ਦੇ ਮਹਾਨ ਹੀਰੇ ਹੁੰਦੇ ਨੇ, ਜਿਹੜੇ ਕੌਮ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦੇ ਨੇ, ਇਹੋ ਜਿਹੇ ਜਿਹੜੇ ਵਿਰਲੇ ਵਿਰਲੇ ਹੁੰਦੇ ਹਨ। ਸੋ ਤੇਜਾ ਸਿੰਘ ਜੀ ਬੜੇ ਗਹਿਰ ਗੰਭੀਰ, ਦੂਰਦਰਸ਼ੀ, ਮਿੱਠ ਬੋਲੜੇ, ਸਹੀ ਸੋਚਣੀ ਦੇ ਅਧਿਕਾਰੀ ਔਰ ਠੀਕ ਅਰਥਾਂ ਵਿੱਚ ਕਥਨੀ ਤੇ ਕਰਨੀ ਦੇ ਪੂਰਨ ਗੁਰਸਿੱਖ ਸਨ, ਜਿਨ੍ਹਾਂ ਆਪਣੀ ਸਾਰੀ ਉਮਰ ਸਿੱਖ ਕੌਮ ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਦੇ ਲਈ ਨਿਛਾਵਰ ਕੀਤੀ। ਤੇਜਾ ਸਿੰਘ ਸਮੁੰਦਰੀ ਦਾ ਜਨਮ ਅਠਾਰਾਂ ਸੌ ਇਕਿਆਸੀ ਨੂੰ ਅੰਮ੍ਰਿਤਸਰ ਦੀ ਪੱਟੀ ਤਹਿਸੀਲ ਦੇ ਪਿੰਡ ਰਾਏ ਬੁਰਜ ਵਿੱਚ ਰਿਸਾਲਦਾਰ ਮੇਜਰ ਸਰਦਾਰ ਦੇਵਾ ਸਿੰਘ ਦੇ ਗ੍ਰਹਿ ਵਿਖੇ ਹੋਇਆ। ਇਹ ਜਿਹੜਾ ਨਗਰ ਹੈ, ਇਹ ਤਰਨ ਤਾਰਨ ਤੋਂ ਦੱਖਣ ਵੱਲ ਸਥਿਤ ਹੈ। ਇਸ ਪਿੰਡ ਦਾ ਮੁੱਢਲਾ ਤੇ ਅਸਲੀ ਜਿਹੜਾ ਨਾਂ ਹੈ, ਉਹ ਰਾਏਪੁਰ ਬਲੀਮੋ ਸੀ। ਔਰ ਤੇਜਾ ਸਿੰਘ ਅਜੇ ਬਾਲਕ ਹੀ ਸਨ ਜਦੋਂ ਉਹਨਾਂ ਦੇ ਪਿਤਾ ਜੀ ਉਹਨਾਂ ਨੂੰ ਆਪਣੇ ਨਾਲ ਫੌਜ ਵਿੱਚ ਲੈ ਗਏ। ਉਹਨਾਂ ਦੇ ਭਾਗਾਂ ਵਿੱਚ ਕੇਵਲ ਪੰਜ ਜਮਾਤਾਂ ਹੀ ਲਿਖੀਆਂ ਸਨ। ਕਿਸੇ ਖਾਸ ਮਜਬੂਰੀ ਅਧੀਨ ਉਹਨਾਂ ਨੂੰ ਸਕੂਲ ਤੋਂ ਹਟਾ ਲਿਆ ਗਿਆ। ਪਰ ਬਚਪਨ ਵਿੱਚ ਹੀ ਆਪ ਜੀ ਨੂੰ ਗੁਰਬਾਣੀ ਦੇ ਨਾਲ ਅਥਾਹ ਪ੍ਰੇਮ ਸੀ। ਆਪ ਜੀ ਨਿਤਨੇਮ ਦੀਆਂ ਬਾਣੀਆਂ ਤੋਂ ਇਲਾਵਾ ਸੁਖਮਨੀ ਸਾਹਿਬ, ਆਨੰਦ ਸਾਹਿਬ, ਆਸਾ ਜੀ ਦੀ ਵਾਰ ਜਿਹੜੀ ਬਾਣੀ ਸੀ, ਆਪ ਜੀ ਨੂੰ ਕੰਠ ਸੀ। ਆਪ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਹੁਤ ਚੰਗੇ ਪਾਠੀ ਵੀ ਸਨ। ਇਸ ਤੋਂ ਅੱਗੇ ਆਪ ਆਪਣੇ ਇਲਾਕੇ ਵਿੱਚ ਲੋਕ ਸੁਧਾਰਕ ਸਰਗਰਮੀਆਂ ਤੇ ਵਿੱਦਿਅਕ ਸੇਵਾਵਾਂ ਕਾਰਨ ਮੁੱਢ ਤੋਂ ਹੀ ਪ੍ਰਸਿੱਧ ਸਨ। ਅਕਾਲੀ ਲਹਿਰ ਦੇ ਹਰੇਕ ਮੋਰਚੇ ਵਿੱਚ ਆਪ ਜੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ।
ਇਸ ਤੋਂ ਇਲਾਵਾ ਸਰਦਾਰ ਤੇਜਾ ਸਿੰਘ ਜੀ ਸਮੁੰਦਰੀ ਸੱਚਮੁੱਚ ਹੀ ਬੜਾ ਕਮਾਲ ਦਾ ਬੰਦਾ ਸੀ। ਸਧਾਰਨ ਸ਼ਬਦਾਂ ਵਿੱਚ ਗੱਲ ਕਰੀਏ, ਉਹ ਪੜ੍ਹਿਆ ਲਿਖਿਆ ਬੰਦਾ ਹੀ ਨਹੀਂ ਸੀ, ਪਰ ਉਹ ਸਿੱਖ ਇਤਿਹਾਸ ਅਤੇ ਸਿੱਖ ਧਰਮ ਬਾਰੇ ਸਭ ਕੁਝ ਜਾਣਦਾ ਸੀ। ਭਾਵੇਂ ਕਿ ਉਹਨਾਂ ਨੇ ਬਚਪਨ ਵਿੱਚ ਪੰਜ ਜਮਾਤਾਂ ਹੀ ਪੜ੍ਹੀਆਂ ਸਨ, ਲੇਕਿਨ ਉਹ ਸਿੱਖ ਧਰਮ ਬਾਰੇ ਉਸ ਨੂੰ ਬਹੁਤ ਜ਼ਿਆਦਾ ਸੂਝ-ਬੂਝ ਸੀ। ਸਰਦਾਰ ਤੇਜਾ ਸਿੰਘ ਦਾ ਨਾਉਂ ਕੇਵਲ ਇਸ ਕਰਕੇ ਉੱਘਾ ਨਹੀਂ ਕਿ ਉਹ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੇ ਮੋਹਰਿਆਂ ਵਿੱਚੋਂ ਇੱਕ ਸਨ, ਸਗੋਂ ਇਸ ਲਈ ਵੀ ਉਹ ਪ੍ਰਸਿੱਧ ਸਨ ਕਿ ਉਹਨਾਂ ਦੀ ਸ਼ਖਸੀਅਤ ਬਹੁਤ ਅਦੁੱਤੀ ਸੀ। ਉਹਨਾਂ ਦੇ ਕੋਮਲ ਹਿਰਦੇ ਵਿੱਚ ਪ੍ਰੇਮ, ਸੱਚ ਤੇ ਪਿਆਰ, ਗੁਰਬਾਣੀ ਲਈ ਅਪਾਰ ਸ਼ਰਧਾ, ਗੰਭੀਰਤਾ ਤੇ ਦ੍ਰਿੜਤਾ ਦਾ ਅਮੁੱਕ ਸੋਮਾ ਠਾਠਾਂ ਮਾਰਦਾ ਪਿਆ ਸੀ। ਬਾਬਾ ਖੜਕ ਸਿੰਘ ਤੋਂ ਪਿੱਛੋਂ ਉਸ ਵੇਲੇ ਕੋਈ ਹੋਰ ਰਾਜਸੀ ਲੀਡਰ ਤੇਜਾ ਸਿੰਘ ਦੇ ਹਾਣ ਦਾ ਨਹੀਂ ਸੀ। ਜਦੋਂ ਪੰਜਾਬੀ ਦੇ ਪ੍ਰਸਿੱਧ ਖੋਜੀ ਵਿਦਵਾਨ ਡਾਕਟਰ ਪਿਆਰ ਸਿੰਘ, ਪ੍ਰਿੰਸੀਪਲ ਬਾਬਾ ਹਰਕ੍ਰਿਸ਼ਨ ਸਿੰਘ ਪਾਸ ਜਦੋਂ ਸਰਦਾਰ ਤੇਜਾ ਸਿੰਘ ਸਮੁੰਦਰੀ ਬਾਰੇ ਜਾਣਕਾਰੀ ਹਾਸਲ ਕਰਨ ਲਈ ਗਏ, ਤਾਂ ਬਾਬਾ ਸਿੰਘ ਜੀ ਨੇ ਸੌ ਦੀ ਇੱਕੋ ਗੱਲ ਆਖੀ। ਉਹ ਕਹਿਣ ਲੱਗੇ, "In short, Teja Singh was the follower of the Akali movement." ਇਸੇ ਇਸੇ ਵਿੱਚ ਉੱਨੀ ਸੌ ਤੇਈ ਤੋਂ ਪੱਚੀ ਦਰਮਿਆਨ ਪੰਜਾਬ ਵਿੱਚ ਹਰ ਧਰਮ ਦੇ ਲੋਕੀ ਇਹ ਕਹਿੰਦੇ ਸੁਣੇ ਗਏ ਕਿ ਮਹਾਤਮਾ ਗਾਂਧੀ ਦੀ ਸ਼ਾਂਤਮਈ ਲਹਿਰ ਨੂੰ ਜੇ ਕਿਸੇ ਫੁੱਲਾਂ ਦਾ ਸਿਹਰਾ ਬੱਧਾ ਹੈ, ਤਾਂ ਉਹ ਕੇਵਲ ਸਿੱਖ ਹੀ ਹਨ। ਅਕਾਲੀ ਲਹਿਰ ਦੇ ਅਣਥੱਕ ਜਰਨੈਲ ਸਰਦਾਰ ਤੇਜਾ ਸਿੰਘ ਸਮੁੰਦਰੀ ਨਿਡਰ, ਬੇਬਾਕ ਤੇ ਕੁਰਬਾਨੀ ਦੇ ਪੁਤਲੇ ਸਨ। ਉਹਨਾਂ ਨੂੰ ਕਿਸੇ ਦਾ ਡਰ ਭੈ ਨਹੀਂ ਸੀ, ਜੈਸੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੇ ਫਰਮਾਨ ਤੇ ਉਹ ਚੱਲਦੇ ਸੀ, "ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ।" ਇਸੇ ਵਿੱਚ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਕੈਦ ਹੋਣ ਵਾਲੇ ਕੈਦੀਆਂ ਦੇ ਜੁਰਮਾਨੇ ਤਾਰਨ ਅਤੇ ਉਹਨਾਂ ਦੇ ਟੱਬਰ ਦੀ ਸਹਾਇਤਾ ਕਰਨ ਲਈ ਜਦੋਂ ਕੋਈ ਵੀ ਫੰਡ ਇਕੱਠਾ ਕਰਨਾ ਹੁੰਦਾ, ਤਾਂ ਆਪ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ। ਅਕਾਲੀ ਅਖਬਾਰ ਨੂੰ ਜੀਵਤ ਰੱਖਣ ਲਈ ਆਪ ਨੇ ਆਪਣੇ ਵੱਲੋਂ ਚਾਲੀ ਹਜ਼ਾਰ ਰੁਪਏ ਦੀ ਜ਼ਮਾਨਤ, ਜੋ ਉਨ੍ਹੀਂ ਦਿਨੀਂ ਇੱਕ ਬਹੁਤ ਵੱਡੀ ਰਕਮ, ਆਪਣੇ ਇੱਕ ਮੁਰੱਬੇ ਦਾ ਨੰਬਰ ਦੇ ਕੇ ਪੂਰੀ ਕੀਤੀ ਸੀ। ਇਸੇ ਦਰਮਿਆਨ ਵਿੱਦਿਅਕ ਆਸ਼ਰਮਾਂ ਦੀ ਕੀਤੀ ਜਾਣ ਵਾਲੀ ਸਹਾਇਤਾ ਵੀ ਉਹਨਾਂ ਦੇ ਵੱਡਦਾਨੀ ਸੁਭਾਅ ਨੂੰ ਉਜਾਗਰ ਕਰਦੀ ਹੈ। Khalsa High School Lyallpur, Khalsa High School Sarhali ਤੇ ਚੱਕ ਨੰਬਰ ਇੱਕ ਸੌ ਚਾਲੀ ਵਾਲੇ ਸਕੂਲ ਦਾ ਸਾਰਾ ਖਰਚਾ ਆਪ ਆਪਣੇ ਪੱਲਿਓਂ ਕਰਦੇ ਸਨ। ਉਹਨਾਂ ਦਾ ਨਿੱਜੀ ਆਚਰਣ ਕੰਚਨ ਵਰਗਾ ਸ਼ੁੱਧ ਸੀ। ਕੋਈ ਵਿਅਕਤੀ ਵੀ ਉਹਨਾਂ ਵੱਲ ਉਂਗਲ ਕਰਨ ਦੀ ਜੁਰਤ ਨਹੀਂ ਕਰਦਾ ਸੀ। ਆਪ ਪਚਵੰਜਾ ਸਾਲ ਦੀ ਉਮਰ ਵਿੱਚ ਸਤਾਰਾਂ ਜੁਲਾਈ ਉੱਨੀ ਸੌ ਛੱਬੀ ਨੂੰ ਸੈਂਟਰਲ ਜੇਲ੍ਹ ਲਾਹੌਰ ਵਿੱਚ ਅਕਾਲ ਚਲਾਣਾ ਕਰ ਗਏ। ਲਾਹੌਰ ਅਤੇ ਅੰਮ੍ਰਿਤਸਰ ਵਿੱਚ ਉਹਨਾਂ ਦੇ ਮਾਤਮੀ ਜਲੂਸ ਵਿੱਚ ਲੱਖਾਂ ਹੀ ਲੋਕ ਸ਼ਾਮਲ ਹੋਏ। ਕਿਹੜੀ ਅੱਖ ਸੀ ਜਿਹੜੀ ਉਹਨਾਂ ਦੀ ਯਾਦ ਵਿੱਚ ਸਿੱਲ੍ਹੀ ਨਾ ਹੋਈ? ਸੋ ਅੱਜ ਦਰਬਾਰ ਸਾਹਿਬ ਕੰਪਲੈਕਸ ਵਿੱਚ ਸਰਦਾਰ ਤੇਜਾ ਸਿੰਘ ਸਮੁੰਦਰੀ ਦੀ ਯਾਦ ਵਿੱਚ ਵਿਸ਼ਾਲ ਸ਼ਾਨਦਾਰ ਇਮਾਰਤ ਸੁਭਾਇਮਾਨ ਹੈ, ਜਿਸ ਦਾ ਨਾਂ ਹੈ ਤੇਜਾ ਸਿੰਘ ਸਮੁੰਦਰੀ ਹਾਲ, ਸ੍ਰੀ ਅੰਮ੍ਰਿਤਸਰ ਸਾਹਿਬ। ਇਹ ਸੀ ਸਮੁੱਚੀ ਸਿੱਖ ਕੌਮ ਵੱਲੋਂ ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ, ਜਿਸ ਨੂੰ ਵੇਖ ਕੇ ਹਰ ਬਸ਼ਰ ਦਾ ਸਿਰ ਮਾਣ ਨਾਲ ਉੱਚਾ ਹੁੰਦਾ ਹੈ। ਸੋ ਅੱਜ ਆਪਾਂ ਨੇ ਸਰਦਾਰ ਤੇਜਾ ਸਿੰਘ ਜੀ ਸਮੁੰਦਰੀ ਬਾਰੇ ਜੋ ਜਾਣਕਾਰੀ ਆਪ ਨੂੰ ਦਿੱਤੀ ਹੈ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਅੱਗੋਂ ਤੋਂ ਹੋਰ ਸ਼ਖਸੀਅਤਾਂ ਬਾਰੇ ਜਾਣਨ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।